ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਵਿੱਚ ਉਹਨਾਂ ਦੇ ਰੋਜ਼ਮਰਾ ਕੰਮਾਂ ਦੀ ਸੂਚੀ ਕੀ ਸੀ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਪਰਜਾ ਕਿਵੇਂ ਸੁਖੀ ਸੀ? ਉਹਨਾਂ ਦੀਆਂ ਮੰਗਾਂ ਕਿਵੇਂ ਪੂਰੀਆਂ ਕੀਤੀਆਂ ਜਾਂਦੀਆਂ ਸੀ? ਕਿਉਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਗਰੀਬਾਂ ਮਾਸੂਮਾਂ ਦਾ ਫਰਿਸ਼ਤਾ ਸਮਝਿਆ ਜਾਂਦਾ ਹੈ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰੋਜ਼ਮਰਾ ਕੰਮਾਂ ਦੀ ਸੂਚੀ ਵਿੱਚ ਸਭ ਤੋਂ ਪਹਿਲਾਂ ਉਹ ਸਵੇਰੇ ਉੱਠ ਕੇ ਦਰਬਾਰ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਬੈਠ ਕੇ ਨਿਤਨੇਮ ਸਰਵਣ ਕਰਦੇ ਸਨ। ਨਿਤਨੇਮ ਕਰਨ ਤੋਂ ਬਾਅਦ ਦੋ ਘੰਟੇ ਘੋੜਸਵਾਰੀ ਤੇ ਫਿਰ ਕਸਰਤ ਕਰਦੇ ਸੀ। ਆਪਣੇ ਨਿੱਜੀ ਕੰਮ ਕਰਨ ਤੋਂ ਬਾਅਦ ਉਹ ਦਰਬਾਰ ਲਾਉਂਦੇ ਸੀ ਤੇ ਦਰਬਾਰ ਵਿੱਚ ਸਭ ਤੋਂ ਪਹਿਲਾਂ ਫਰਿਆਦੀਆਂ ਦੀ ਫਰਿਆਦ ਸੁਣੀ ਜਾਂਦੀ ਸੀ। ਫਿਰ ਦੁਨੀਆ ਵਿੱਚ ਕੀ ਚੱਲ ਰਿਹਾ ਉਸ ਮਸਲੇ ਤੇ ਚਰਚਾ ਕੀਤੀ ਜਾਂਦੀ ਸੀ। ਸ਼ੇਰੇ ਪੰਜਾਬ ਦੇ ਦਰਬਾਰ ਵਿੱਚ ਕੋਈ ਵੀ ਫਜ਼ੂਲ ਚਰਚਾ ਨਹੀਂ ਸੀ ਹੁੰਦੀ। ਇਸੇ ਤਰ੍ਹਾਂ ਸ਼ਾਮ ਨੂੰ ਸੋਧਰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਤੋਂ ਬਾਅਦ, ਪ੍ਰਸ਼ਾਦਾ ਛਕਣ ਤੋਂ ਬਾਅਦ ਸ਼ੇਰੇ ਪੰਜਾਬ ਪਿੰਡ ਦਾ ਚੱਕਰ ਲਾਉਂਦੇ ਸੀ, ਇਹ ਵੇਖਣ ਲਈ ਕਿ ਕੋਈ ਪਰਜਾ ਦੁਖੀ ਤਾਂ ਨਹੀਂ, ਕਿਸੇ ਨੂੰ ਤਕਲੀਫ ਤਾਂ ਨਹੀਂ, ਹਰੇਕ ਦੀ ਫਰਿਆਦ ਸੁਣੀ ਜਾ ਰਹੀ ਆ, ਉਹਨਾਂ ਦੀਆਂ ਲੋੜਾਂ ਪੂਰੀਆਂ ਹੋ ਰਹੀਆਂ ਨੇ। ਰੋਜ਼ਮਰਾ ਵਾਂਗ ਇੱਕ ਦਿਨ ਸ਼ੇਰੇ ਪੰਜਾਬ ਪ੍ਰਸ਼ਾਦਾ ਛਕਣ ਤੋਂ ਬਾਅਦ ਆਪਣੀ ਮਹਿਲੀ ਪੋਸ਼ਾਕ ਲਾਹ ਕੇ ਇੱਕ ਆਮ ਇਨਸਾਨ ਵਾਲੇ ਕੱਪੜੇ ਪਾ ਕੇ ਪਿੰਡ ਦਾ ਚੱਕਰ ਲਾਉਣ ਲਈ ਗਏ ਚਲੇ। ਅਚਾਨਕ ਉਹਨਾਂ ਨੂੰ ਰੋਣ ਦੀ ਆਵਾਜ਼ ਸੁਣੀ। ਉਹਨਾਂ ਨੇ ਆਸੇ-ਪਾਸੇ ਵੇਖਿਆ ਤੇ ਇੱਕ ਝੁੱਗੀ ਵਿੱਚ ਝੁੱਗੀ ਤੋਂ ਆਵਾਜ਼ਾਂ ਆ ਰਹੀਆਂ ਸੀ। ਸ਼ੇਰੇ ਪੰਜਾਬ ਝੁੱਗੀ ਦੇ ਨੇੜੇ ਗਏ ਤੇ ਬਾਹਰ ਦਰਵਾਜ਼ੇ ਕੋਲ ਖੜੇ ਹੋ ਕੇ ਵੇਖਦੇ ਨੇ ਕਿ ਇੱਕ ਬਜ਼ੁਰਗ ਰੋ ਰਿਹਾ ਹੈ ਤੇ ਉੱਚੀ ਉੱਚੀ ਕਹਿ ਰਿਹਾ ਹੈ ਕਿ ਕਾਸ਼ ਕਿਸੇ ਮੁਸਲਮਾਨ ਦਾ ਰਾਜ ਹੁੰਦਾ ਤਾਂ ਅੱਜ ਮੇਰੇ ਇਹ ਹਾਲਾਤ ਨਹੀਂ ਸੀ ਹੋਣੇ। ਇੰਨੀ ਗੱਲ ਸੁਣ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਉਹ ਆਪਣੇ ਆਪ ਵਿੱਚ ਕਹਿਣ ਲੱਗੇ ਕਿ ਕੋਈ ਮੇਰੇ ਰਾਜ ਵਿੱਚ ਇੰਨਾ ਵੀ ਦੁਖੀ ਹੋ ਸਕਦਾ, ਕਿਸੇ ਦੇ ਇਹੋ ਜਿਹੇ ਹਾਲਾਤ ਵੀ ਪੈਦਾ ਹੋ ਸਕਦੇ ਨੇ। ਉਹ ਝੁੱਗੀ ਦੇ ਅੰਦਰ ਵੜੇ। ਉਹਨਾਂ ਨੇ ਬਜ਼ੁਰਗ ਨੂੰ ਪੁੱਛਿਆ ਕਿ ਬਜ਼ੁਰਗੋ, ਕੀ ਗੱਲ ਆ, ਤੁਸੀਂ ਰੋ ਕਿਉਂ ਰਹੇ ਹੋ? ਬਜ਼ੁਰਗ ਨੇ ਉੱਤਰ ਦਿੱਤਾ ਕਿ ਮੇਰੀ ਸਾਲਾਂ ਦੀ ਮਿਹਨਤ ਬਰਬਾਦ ਹੋ ਗਈ। ਕਹਿੰਦੇ ਮੈਂ ਇੰਨੇ ਸਾਲ ਲਾ ਕੇ, ਇੰਨੀ ਮਿਹਨਤ ਕਰਕੇ ਇਹ ਕੁਰਾਨ ਸ਼ਰੀਫ ਲਿਖਿਆ, ਪਰ ਕਹਿੰਦੇ ਮੇਰੀ ਮਿਹਨਤ ਵਿਅਰਥ ਗਈ। ਸ਼ੇਰੇ ਪੰਜਾਬ ਨੇ ਪੁੱਛਿਆ ਕਿਉਂ? ਅੱਗੋਂ ਬਜ਼ੁਰਗ ਨੇ ਕਿਹਾ ਕਿਉਂਕਿ ਜੇਕਰ ਕਿਸੇ ਮੁਸਲਮਾਨ ਦਾ ਰਾਜ ਹੁੰਦਾ ਤਾਂ ਅੱਜ ਉਹ ਮੈਨੂੰ ਇਸ ਕੁਰਾਨ ਸ਼ਰੀਫ ਦੇ ਬਦਲੇ ਪੰਜ ਸੌ ਮੋਹਰਾਂ ਇਨਾਮ ਦੇ ਤੌਰ ਤੇ ਦਿੰਦਾ, ਪਰ ਅੱਜ ਕਿਸੇ ਸਿੱਖ ਦਾ ਰਾਜ ਹੈ। ਬਜ਼ੁਰਗ ਦੀਆਂ ਗੱਲਾਂ ਸੁਣ ਕੇ ਸ਼ੇਰੇ ਪੰਜਾਬ ਨੇ ਆਪਣੇ ਚਿਹਰੇ ਤੋਂ ਲੋਈ ਨੂੰ ਪਾਸੇ ਕੀਤਾ ਤੇ ਕਿਹਾ, ਮੈਂ ਉਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਾਂ। ਕਹਿੰਦੇ ਇਸ ਵਿੱਚ ਕੋਈ ਸ਼ੱਕ ਨਹੀਂ ਆ ਕਿ ਜੇਕਰ ਕਿਸੇ ਮੁਸਲਮਾਨ ਦਾ ਰਾਜ ਹੁੰਦਾ ਤੇ ਉਹ ਤੁਹਾਨੂੰ ਇਸ ਕੁਰਾਨ ਸ਼ਰੀਫ ਦੇ ਬਦਲੇ ਪੰਜ ਸੌ ਮੋਹਰਾਂ ਇਨਾਮ ਦੇ ਤੌਰ ਤੇ ਦਿੰਦਾ, ਪਰ ਕਹਿੰਦੇ ਉਹ ਪੰਜ ਸੌ ਮੋਹਰਾਂ ਇਸ ਮਿਹਨਤ ਦੇ ਸਾਹਮਣੇ ਕੁਝ ਨਹੀਂ ਆ। ਕਹਿੰਦੇ ਤੁਸੀਂ ਸਵੇਰੇ ਆਪਣਾ ਇਸ ਕੁਰਾਨ ਸ਼ਰੀਫ ਨੂੰ ਲੈ ਕੇ, ਇਸ ਗ੍ਰੰਥ ਨੂੰ ਲੈ ਕੇ ਮੇਰੇ ਦਰਬਾਰ ਵਿੱਚ ਆਇਓ। ਇੰਨੀ ਗੱਲ ਕਹਿ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਝੁੱਗੀ ਵਿੱਚੋਂ ਬਾਹਰ ਆਇਆ। ਉਹੀ ਬਜ਼ੁਰਗ, ਉਹੀ ਸ਼ੇਰੇ ਪੰਜਾਬ, ਉਵੇਂ ਆਵਾਜ਼ਾਂ ਆ ਰਹੀਆਂ ਨੇ, ਪਰ ਹੁਣ ਆਵਾਜ਼ ਇਹ ਆ ਰਹੀ ਆ ਕਿ ਰੱਬ ਇਹੋ ਜਿਹਾ ਰਾਜਾ ਸਭ ਨੂੰ ਦੇਵੇ। ਸਵੇਰ ਹੋਈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਬਜ਼ੁਰਗ ਨੂੰ ਦਰਬਾਰ ਵਿੱਚ ਬੁਲਾਇਆ ਤੇ ਉਸ ਕੁਰਾਨ ਸ਼ਰੀਫ ਗ੍ਰੰਥ ਨੂੰ ਬੜੇ ਸਤਿਕਾਰ ਦੇ ਨਾਲ ਰੱਖਿਆ ਤੇ ਉਹਦੇ ਬਰਾਬਰ ਤੋਲ ਕੇ ਸੋਨੇ ਦੀਆਂ ਮੋਹਰਾਂ ਉਸ ਬਜ਼ੁਰਗ ਨੂੰ ਦਿੱਤੀਆਂ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹਦੇ ਰਾਜ ਵਿੱਚ ਹਰ ਇੱਕ ਮਜ਼ਹਬ ਦੇ ਲੋਕਾਂ ਨੂੰ ਬਰਾਬਰ ਨਿਆਂ ਮਿਲਦਾ ਸੀ, ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਂਦੀਆਂ ਸੀ, ਉਹਨਾਂ ਨੂੰ ਬਰਾਬਰ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਜਾਂਦੇ ਸੀ ਤੇ ਹਰ ਇੱਕ ਮਜ਼ਹਬ ਦੇ ਲੋਕਾਂ ਦੀ ਦੀ ਸੁਣਵਾਈ ਵੀ ਹੁੰਦੀ ਸੀ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਵੀ ਦਿੱਤਾ ਜਾਂਦਾ ਸੀ ਤੇ ਹਰ ਇੱਕ ਮਜ਼ਹਬ ਦਾ ਸਤਿਕਾਰ ਵੀ ਪੂਰਾ ਕੀਤਾ ਜਾਂਦਾ ਸੀ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।